ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ Dasuya police ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਇੱਕ ਨਜਾਇਜ਼ ਅਸਲੇ ਸਮੇਤ ਤਿੰਨ ਜਿੰਦਾ ਰੌਂਦ ਬਰਾਮਦ ਕੀਤੇ। ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀ ਪਹਿਚਾਣ ਅਨਿਲ ਕੁਮਾਰ ਪੁੱਤਰ ਸਵਰਨ ਸਿੰਘ ਵਾਸੀ ਭਾਣੋਵਾਲ, ਥਾਣਾ ਗੜ੍ਹਦੀਵਾਲਾ, ਹਾਲ ਵਾਸੀ ਨਵੀਂ ਕਲੋਨੀ ਨੇੜੇ ਦਾਣਾ ਮੰਡੀ ਗੜ੍ਹਦੀਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਜੋਂ ਹੋਈ ਹੈ। ਦੋਸ਼ੀ ਤੇ ਇਸ ਤੋਂ ਇਲਾਵਾ ਪਹਿਲਾਂ ਵੀ ਹੋਰ ਮੁਕੱਦਮੇ ਦਰਜ ਹਨ। police ਵੱਲੋਂ ਦੋਸ਼ੀ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। PUBLIC SPOT NEWS ਦੇ ਨਾਲ Dasuya ਤੋਂ ਰਜੇਸ਼ ਕੁਮਾਰ ਬੰਗਾ ਦੀ ਰਿਪੋਰਟ।
ਜ਼ਿਲ੍ਹਾ ਹੁਸ਼ਿਆਰਪੁਰ ਸ੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਜੀ ਵੱਲੋਂ ਮਾੜੇ ਅਨਸਰਾਂ ਨੂੰ ਕਾਬੂ ਪਾਉਣ ਲਈ ਜ਼ਿਲ੍ਹੇ ਵਿੱਚ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਮਾਨਯੋਗ ਐਸਪੀ ਸਾਹਿਬ ਸਰਬਜੀਤ ਬਾਹੀਆ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਮਾਨਯੋਗ ਡੀਐਸਪੀ ਜਗਦੀਸ਼ ਰਾਜ ਅਤਰੀ ਜੀ, ਸਬ ਡਿਵੀਜ਼ਨ Dasuya ਜੀ ਜੇਰੇ ਨਿਗਰਾਨੀ ਐਸਆਈ ਹਰਪਾਲ ਸਿੰਘ ਸਮੇਤ police ਪਾਰਟੀ ਦੇ ਗਸ਼ਤ ਵਾਚ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਸਬੰਧ ਦੇ ਵਿੱਚ ਸ਼ੂਗਰ ਮਿਲ ਰੰਧਾਵਾ ਮੌਜੂਦ ਸੀ, ਤਾਂ ਉੱਥੇ ਉਹਨਾਂ ਨੂੰ ਇੱਕ ਮੁਖਬਰੀ ਅ, ਹੋਈ ਹੈ। ਮੁਖਬਰੀ ਅ, ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਅਨਿਲ ਕੁਮਾਰ ਪੁੱਤਰ ਸਵਰਨ ਸਿੰਘ ਵਾਸੀ ਭਾਨੋਵਾਲ, ਥਾਣਾ ਗੜ੍ਹਦੀਵਾਲ ਪਾਸ ਇੱਕ ਦੇਸੀ ਪਿਸਟਲ, ਨਜਾਇਜ਼ ਹਥਿਆਰ ਤੇ ਉਹਦੇ ਕੋਲੇ ਅ, ਕਾਰਤੂਸ ਵੀ ਹੋ ਸਕਦੇ ਆ। ਜੇਕਰ ਉਹ ਤੇ ਰੇਡ ਕੀਤੀ ਜਾਵੇ ਤਾਂ ਉਹ ਉਹ ਕਾਬੂ ਆ ਸਕਦਾ ਹੈ, ਜਿ- ਅ, ਜਿਸ ਤਹਿਤ ਥਾਣਾ Dasuya ਵਿਖੇ ਮੁਕੱਦਮਾ ਨੰਬਰ ਇੱਕ ਸੌ ਉੱਨੀ ਮਿਤੀ ਗਿਆਰਾਂ ਛੇ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦਰਜ ਰਜਿਸਟਰ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਮੁਕੱਦਮੇ ਦੀ ਤਫਤੀਸ਼ ਦੌਰਾਨ ਦੋਸ਼ੀ ਅ, ਅਨਿਲ ਕੁਮਾਰ ਨੂੰ ਮਿਤੀ ਗਿਆਰਾਂ ਛੇ ਦੋ ਹਜ਼ਾਰ ਚੌਵੀ ਨੂੰ ਹੀ ਹਸਪਤਾਲ ਤੱਕ ਗ੍ਰਿਫਤਾਰ ਅ, ਕਰ ਲਿਆ ਗਿਆ ਹੈਗਾ, ਜਿਸ ਪਾਸੋਂ ਇੱਕ ਦੇਸੀ ਪਿਸਟਲ ਤੇ ਤਿੰਨ ਜਿੰਦਾ ਰੌਂਦ ਆਪਣੇ ਬਰਾਮਦ ਹੋਏ ਹਨ। ਹੁਣ ਦੋਸ਼ੀ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨਾ ਹੈਗਾ ਤੇ ਉਹਦਾ police ਰਿਮਾਂਡ ਹਾਸਲ ਕਰਨਾ ਹੈ। police ਰਿਮਾਂਡ ਹਾਸਲ ਕਰਕੇ ਉਹ ਤੋਂ ਹੋਰ ਫਰਦਰ ਡੂੰਘਾਈ ਨਾਲ ਕੋਸ਼ਿਸ਼ ਕਰਨੀ ਹੈ ਕਿ ਇਹ ਜਿਹੜਾ ਆਪਣੇ ਕੋਲੇ ਵੈਪਨ ਪਿਸਟਲ ਹੈ ਤੇ ਰੌਂਦ ਹੈ, ਇਹ ਕਿੱਥੋਂ ਲੈ ਕੇ ਆਇਆ ਹੈ ਤੇ ਕਿਸ ਪਰਪਸ ਲਈ ਲੈ ਕੇ ਆਇਆ।
ਸਰ, ਅ, ਦੋਸ਼ੀ ਦੇ ਖਿਲਾਫ ਕੋਈ ਹੋਰ ਥਾਣੇ 'ਚ ਕੋਈ ਪਰਚੇ?
ਇਹ ਦੋਸ਼ੀ ਖਿਲਾਫ ਪਹਿਲਾਂ ਵੀ ਅਹ, ਥਾਣਾ ਗੜ੍ਹਦੀਵਾਲ ਵਿਖੇ ਹਰਟ ਕੇਸ ਦੇ ਲੜਾਈ ਝਗੜੇ ਦੇ ਹੈਗੇ ਆ ਤਿੰਨ ਮੁਕੱਦਮੇ ਦਰਜ।